ਦੇਖੋ ਜੀ ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਜਿਹੜਾ ਲੋਕਤੰਤਰੋਂ ਬੋਰਡ ਦਾ ਅਧਿਕਾਰ ਮਿਲਿਆ ਹੈ ਕਿ 10-12 ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ ਹੈ ਡੇਰਾ ਬਾਬਾ ਨਾਨਕ ਦੀ ਔਰ ਲੋਕਾਂ ਨੇ ਆਪਣੀ ਲੋਕ ਦਾ ਆਪਣੀ ਬੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੀ ਮਰਜ਼ੀ ਦਾ ਮਾਨਪਸੰਦ ਜਿਹੜੇ ਆ ਉਹ ਐਮਸੀ ਚੁਣੇ ਨੇ ਤਾਂ ਅੱਜ ਬੜੀ ਸਬਰ ਸੰਤੀ ਨਾਲ ਜਿਹੜਾ ਮਕਾ ਪਾਸ ਹੋਇਆ ਔਰ ਸਾਰੇ ਕਾਉਂਸਲਰ ਜਿੰਨੇ ਵੀ 13 ਦੇ 13 ਕਾਉਂਸਲਰ ਇਸ ਮੱਤੇ ਦੇ ਇਸ ਹਾਊਸ ਦੇ ਵਿੱਚ ਸੀਗੇ 13 ਦੇ 13 ਜਿਹੜੇ ਕਾਉਂਸਲਰ ਉਹਨਾਂ ਨੇ ਅਧਿਕਾਰ ਜਿਹੜਾ ਮੈਨੂੰ ਦਿੱਤਾ ਪ੍ਰਧਾਨ ਚੁਣਨ ਦਾ Vice ਪ੍ਰਧਾਨ ਚੁਣਨ ਦਾ ਮੈਂ ਸਾਰੇ ਕਾਉਂਸਲਰਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੀ ਇੱਜ਼ਤ ਬਾਰ ਕਰਾਰ ਰੱਖੀ ਔਰ ਮੇਰੇ ਤੇ ਇਹਨਾਂ ਵਿਸ਼ਵਾਸ ਪ੍ਰਗਟ ਕੀਤਾ ਤਾਂ ਉਦੋਂ ਬਾਅਦ ਮੈਂ ਜਿਹੜਾ ਸੋਚ ਕੇ ਸਮਝ ਕੇ ਜੋ ਮੈਨੂੰ ਲੱਗਦਾ ਕਿ ਵਧੀਆ ਜਿਨ੍ਹਾਂ ਦਾ ਪਿਛਲਾ ਲੰਮਾ ਸਮਾਂ ਤਜਰਬਾ ਵੀ ਅਸਮ ਲੈ ਕੇ ਸ਼ਹਿਰ ਦੀ ਰਾਜਨੀਤੀ ਨੂੰ ਲੈ ਕੇ ਸ਼ਹਿਰ ਦੇ ਕੰਮਕਾਜਾਂ ਨੂੰ ਲੈ ਕੇ ਉਹਦੇ ਵਿੱਚ ਸ਼ਿਖਾ ਗੁਪਤਾ ਜਿਹਨੂੰ ਮੈਂ ਪ੍ਰੈਜ਼ੀਡੈਂਟ ਬਣਾਇਆ ਤੇ ਕੁਲਵਿੰਦਰ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਇਸ ਕਰਕੇ ਅੱਜ ਡੇਰੇ ਵਾਲਿਆਂ ਨੂੰ ਮੁਬਾਰਕਬਾਦ ਆ ਕਿ ਉਹਨਾਂ ਦੀ ਅੱਜ ਕਮੇਟੀ ਬਣੀ ਆ ਔਰ ਆਮ ਆਦੀ ਪਾਰਟੀ ਨੂੰ ਮੁਬਾਰਕਬਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦੀ ਪਾਰਟੀ ਦੇ ਇੱਕ ਕਨਵੀਨਰ ਅਮਨ ਰੋੜਾ ਜੀ ਔਰ ਨੈਸ਼ਨਲ ਕਨਵੀਨਰ ਜੀ ਅਰਵਿੰਦ ਕੇਤਰੀਵਾਲ ਜੀ ਨੂੰ ਕਿ ਅੱਜ ਉਹਨਾਂ ਦਾ ਝੰਡਾ ਜਿਹੜਾ ਮਿਊਨਿਸਪਲ ਕਮੇਟੀ ਤੇ ਆ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ ਤੇ ਜਿਹੜਾ ਉਹ ਝੁੱਲ ਗਿਆ। ਪਹਿਲਾਂ ਇਹਨਾਂ ਨੂੰ ਫਿਰ ਦੇ ਸ਼ਕੀਤੋ ਕਿ ਸ਼ਹਿਰ ਦੇ ਕਿਹੜੇ ਗੇਂ ਕੰਮ ਨਹੀਂ ਜਿਹੜੇ। ਦੇਖੋ ਇਹਨਾਂ ਦੀ ਇੱਕ ਬੜੀ ਵੱਡੀ ਝੁਮਿਆਰੀ ਅੱਜ ਜਿਹੜੀ ਮੈਂ ਜਿਸ ਉਮੀਦ ਨਾਲ ਇਹਨਾਂ ਨੂੰ ਮੈਂ ਝੁਮਿਆਰੀ ਦੇ ਕੇ ਚੱਲਿਆ। ਤਾਂ ਮੈਨੂੰ ਪਤਾ ਕਿ ਇਹ ਜਿਹੜੀ ਮੈਂ ਝੁਮਿਆਰੀ ਦੇ ਕੇ ਚੱਲਿਆ ਉਹ ਝੁਮੇਰ ਨੂੰ ਬੜੀ ਬਖੂਬੀ ਨਿਭਾਉਣਗੇ। ਔਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਇਹਨਾਂ ਤੋਂ ਉਮੀਦਾਂ ਆਸਾਂ। ਧੜੇ ਬੰਦੀ ਤੋਂ ਉੱਪਰ ਉੱਠ ਕੇ ਇਟ ਸ਼ਹਿਰ ਦਾ ਵਿਕਾਸ ਜਿਹੜਾ ਕਰਨਗੇ ਔਰ ਹਰ ਇੱਕ ਦੇ ਦੁੱਖ ਸੁੱਖ ਚ ਜਿਹੜੇ ਭਾਈਵਾਲ ਵੀ ਬਣਨਗੇ ਮੈਨੂੰ ਇਹਨਾਂ ਤੋਂ ਇਹੀ ਉਮੀਦ ਹੈ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਗੁਰਦੀਪ ਸਰ ਗੁਰਦੀਪ ਸਿੰਘ ਲੰਨਾ ਜੀ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਇੱਕ ਲੇਡੀ ਨੂੰ ਔਰਤ ਨੂੰ ਪ੍ਰਦਾਨ ਚੁਣਿਆ ਤੇ ਇਹ ਸ਼ਾਇਦ ਦੇ ਵਿੱਚ ਕਾਫੀ ਦੇਰ ਬਾਅਦ ਹੋਇਆ ਤੇ ਬਾਕੀ ਮੈਂ ਸਭ ਦਾ ਆਪਣੇ ਜਿੰਨੇ ਵੀ ਗਵਾਰਡ ਦੇ ਮੈਂਬਰ ਨੇ ਪਰਗਾਰਾ ਮੇਰਾ ਤੇ ਜਿਹੜੇ ਵੀ ਕਾਉਂਸਲਰ ਮੈਂਬਰਸ ਨੇ ਉਹਨਾਂ ਸਭ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਸਭ ਨੇ ਸਭ ਨੇ ਇੱਕ رائے ਦਿੱਤੀ ਤੇ ਮੈਨੂੰ ਜਿਤਾਇਆ ਜਿਸਮੀਤ ਨਾਲ ਲੋਕਾਂ ਨੇ ਤੁਹਾਨੂੰ ਚੁਣਿਆ ਜਿਹੜੇ ਹੁਣ ਲੋਕਾਂ ਦੇ ਲਟਕਿਓਏ ਕੰਮ ਉਹਨਾਂ ਨੂੰ ਕਿੰਨੀ ਕਿ ਤਰਜੀਹ ਦੇਵਗੇ ਦੇਖੋ ਜੀ ਕੋਸ਼ਿਸ਼ ਕਰਾਂਗੇ ਹੈਨਾ ਜੇ ਉਹ ਵੀ ਕੰਮ ਜੋ ਮੁੱਦੇ ਆਣਗੇ ਉਹ ਅਸੀਂ ਗੁਰਦੀਪ ਸਿੰਘ ਰੰਧਾਵਾ ਜੀ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂ। ਤਾਂਤਨ ਸਿੰਘ ਸਾਹਿਬ ਜੀ ਨੂੰ ਮੰਗਦੇਵ ਜੀ ਦਾ ਜਿਨ੍ਹਾਂ ਦੀ ਅਸ਼ੀਰਵਾਦ ਨਾਲ ਤੇ ਉਸ ਤੋਂ ਬਾਅਦ ਮੈਂ ਆਪਣੇ ਹਲਕਾ ਵਿਧਾਇਕ ਸਦਾ ਗੁਰਦੀਪ ਸਿੰਘ ਜੀ ਰੰਧਾਵਾ ਜੀ ਜਿਨ੍ਹਾਂ ਨੇ ਮੈਨੂੰ ਪਹਿਲਾਂ ਟਿਕੜ ਦਿੱਤੀ ਕੌਂਸਲ ਬਣਿਆ ਮੈਂ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਇਹੋ ਕਵਾਂਗਾ ਕਿ ਮੈਂ ਉਹਨਾਂ ਦੇ ਜੋ ਵੀ ਸਾਨੂੰ ਉਹ ਡਿਊਟੀ ਲਾਉਣਗੇ ਉਸ ਤੇ ਖਰੇ ਉਤਰਾਂਗੇ। ਦੇ ਸ਼ਹਿਰ ਨवासी ਹਿੰਦੀ ਜਿਹੜੀਆਂ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਅਸੀਂ ਪਹਿਲੇ ਧਾਰ ਦੇ ਹੱਲ ਕਰਾਂਗੇ ਜੇ ਸਾਰੇ ਐਮਸੀਜ਼ ਨੂੰ ਸੌ ਚੁਕਾਈ ਗਈ ਆ ਐਮਐਲਏ ਸਾਹਿਬ ਵੀ ਇੱਥੇ ਮੌਜੂਦ ਸਨ 13 ਵੋਟ ਨੇ 13 ਐਮਸੀਜ਼ ਨੇ ਇਹਨਾਂ ਦੀ ਜਿਹੜੀ ਹੈਗੀ ਆ ਆਪਸ ਚ ਇਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਸ਼ੀਖਾ ਗੁਪਤਾ ਨੂੰ ਪ੍ਰਧਾਨ ਚੁਣਿਆ ਗਿਆ 5 ਨੰਬਰ ਵੋਟ ਤੋਂ ਕੁਲਵਿੰਦਰ ਸਿੰਘ ਜੋ ਹੈਗੇ ਨੇ 11 ਨੰਬਰ ਵੋਟ ਦੇ ਉਹਨਾਂ ਨੂੰ ਉਪ ਪ੍ਰਧਾਨ ਚੁਣਿਆ ਸਰਕੀ ਦਿਸ਼ਾ ਨਿਰਦੇਸ਼ ਦਿੱਤੇ ਗਏ ਦੀ ਕਮੇਟੀ ਨੂੰ ਦਿਸ਼ਾ ਨਿਰਦੇਸ਼ ਉਹਨਾਂ ਨੇ ਸ਼ਬਦ ਕਹੀ ਗਏ ਕਿ ਇਮਾਨਦਾਰੀ ਨਾਲ ਸਾਰਾ ਜਿਹੜਾ ਹੈਗਾ ਕੰਮਕਾਜ ਕੀਤਾ ਜਾਊਗਾ ਤੇ ਕਾਨੂੰਨ ਨੂੰ ਧਿਆਨ ਵਿੱਚ ਰੱਖ ਕੇ ਸਾਰੇ ਕੰਮ ਕਰਕੇ ਕੀਤੇ ਜਾਣਗੇ